ਲਓ ਜੀ, ਅੱਜ ਆ ਇੱਕ ਹੋਰ ਨਵੀਂ ਤੇ ਸ਼ਰਮਨਾਕ ਕਰਤੂਤ ਸੁਣ ਲਓ। ਪਹਿਲਾਂ ਤਾਂ ਪਿਛਲੇ ਦਿਨਾਂ ਤੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੁਆਰਾ ਇੱਕ 5 ਸਾਲਾਂ ਦੇ ਮਾਸੂਮ ਦੇ ਨਾਲ ਘਟੀਆ ਕਰਤੂਤ ਕਰਨ ਦਾ ਮਾਮਲਾ ਬਹੁਤ ਭਖਿਆ ਪਿਆ ਔਰ ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਲੱਗ ਰਹੇ ਨੇ। ਪਰ ਦੂਜੇ ਪਾਸੇ ਆ ਸਾਡੇ ਤਿੰਨ ਪੰਜਾਬੀ ਮੁੰਡਿਆਂ ਨੇ ਉਸ ਪ੍ਰਵਾਸੀ ਮਜ਼ਦੂਰ ਵਰਗੀ ਹੀ ਇੱਕ ਹੋਰ ਸ਼ਰਮਨਾਕ ਕਰਤੂਤ ਕਰ ਦਿੱਤੀ ਹੈ। ਹੁਣ ਇਹ ਮਾਮਲਾ ਫਰੀਦਕੋਟ ਦੇ ਪਿੰਡ ਕੰਮੇਆਣਾ ਤੋਂ ਸਾਹਮਣੇ ਆ ਰਿਹਾ ਹੈ। ਤੁਸੀਂ ਦੇਖੋ, ਜਦੋਂ ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਲੱਗ ਰਹੇ ਨੇ, ਇੱਕ ਪ੍ਰਵਾਸੀ ਮਜ਼ਦੂਰ ਦੀ ਬੱਚੇ ਨਾਲ ਕੀਤੀ ਘਟੀਆ ਕਰਤੂਤ ਕਰਕੇ ਜਿਹੜੇ ਪ੍ਰਵਾਸੀ ਮਜ਼ਦੂਰ ਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਹੀ ਚਾਹੀਦੀ ਹੈ, ਇੱਥੋਂ ਤੱਕ ਕਿ ਚੌਂਕ 'ਚ ਖੜ੍ਹਾ ਕੇ ਉਸ ਨੂੰ ਗੋਲੀ ਮਾਰਨ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਦੋਂ ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਲੱਗ ਰਹੇ ਨੇ ਤੇ ਇਹ ਕਿਹਾ ਜਾ ਰਿਹਾ ਹੈ ਕਿ ਭਈਏ ਪੰਜਾਬ 'ਚ ਆ ਕੇ ਇਦਾਂ ਦਾ ਗੰਦ ਪਾ ਰਹੇ ਨੇ, ਤਾਂ ਦੂਜੇ ਪਾਸੇ ਆ ਸਾਡੇ ਪੰਜਾਬੀ ਮੁੰਡਿਆਂ ਨੇ ਆ ਨਵਾਂ ਚੰਦ ਚਾੜ੍ਹ ਦਿੱਤਾ, ਉਸੇ ਤਰ੍ਹਾਂ ਦੀ ਘਟੀਆ ਕਰਤੂਤ ਕਰ ਦਿੱਤੀ ਹੈ। ਘਟਨਾ ਕੀ ਹੈ, ਪੂਰੀ ਅਖੀਰ ਤੱਕ ਸੁਣਿਓ ਤੇ ਆਪਣਾ ਤੁਸੀਂ ਵੀ ਵਿਚਾਰ ਲਿਖਿਓ ਕਿ ਇਸ ਬਾਰੇ ਤੁਸੀਂ ਕੀ ਸੋਚਦੇ ਹੋ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ ਤੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ, ਬੈਲ ਵਾਲਾ ਬਟਨ ਦਬਾ ਦਿਓ। ਦੋਸਤੋ ਦੇਖੋ, ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਇੱਕ ਪ੍ਰਵਾਸੀ ਮਜ਼ਦੂਰ ਦੀ ਉਸ ਘਟੀਆ ਕਰਤੂਤ ਕਰਕੇ ਲੱਗ ਰਹੇ ਨੇ, ਪਰ ਆ ਫਰੀਦਕੋਟ ਦੇ ਪਿੰਡ ਕੰਮੇਆਣਾ ਤੋਂ ਘਟਨਾ ਆਈ। ਇੱਕ ਮਾਂ ਨੇ ਥਾਣੇ ਜਾ ਕੇ ਦਰਖਾਸਤ ਦਿੱਤੀ ਹੈ ਕਿ ਜਦੋਂ ਮੈਂ ਕੰਮ ਤੋਂ ਘਰੇ ਆਈ ਹਾਂ ਤਾਂ ਮੇਰਾ ਬੱਚਾ ਬਹੁਤ ਦੁਖੀ, ਮੰਦੀ ਹਾਲਤ 'ਚ ਬੈਠਾ ਸੀ ਤੇ ਜਦੋਂ ਮੈਂ ਉਹਨੂੰ ਪੁੱਛਿਆ ਤਾਂ ਉਹ ਕਹਿੰਦਾ ਮੇਰੇ ਦਰਦ ਬਹੁਤ ਹੋ ਰਿਹਾ, ਤਾਂ ਉਹ ਕਹਿੰਦੀ ਉਹ ਰੋਣ ਲੱਗ ਗਿਆ। ਤਾਂ ਜਦੋਂ ਮੈਂ ਉਹ ਤੋਂ ਸਾਰੀ ਗੱਲ ਪੁੱਛੀ ਤਾਂ 6 ਸਾਲਾਂ ਦੇ ਮਾਸੂਮ ਨੇ ਆਪਣੀ ਮਾਂ ਨੂੰ ਜਿਹੜੀ ਗੱਲ ਦੱਸੀ, ਸੁਣ ਕੇ ਮਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਘਟਨਾ ਕੀ? ਮਾਂ ਕਹਿੰਦੀ ਹੈ ਕਿ ਬੱਚੇ ਨੇ ਦੱਸਿਆ ਕਿ ਤਿੰਨ ਮੁੰਡੇ ਜਿਹੜੇ ਉਹਨਾਂ ਦੇ ਪਿੰਡ ਦੇ, ਇੱਕ ਅਰਮਾਨ ਸਿੰਘ, ਇੱਕ ਸਤਨਾਮ ਸਿੰਘ ਗੰਜਾ ਔਰ ਇੱਕ ਰਾਜਦਵਿੰਦਰ ਸਿੰਘ, ਉਹਨਾਂ ਨੇ, ਉਹ ਕਹਿੰਦੇ ਵੀ ਬੱਚੇ ਨੂੰ ਟੌਫੀਆਂ ਦੇਣ ਦਾ ਲਾਲਚ ਦੇ ਕੇ ਉਹ ਘਰੋਂ ਲੈ ਗਏ ਤੇ ਨੇੜੇ ਇੱਕ ਜਗ੍ਹਾ ਤੇ ਲਿਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਔਰ ਲਗਾਤਾਰ ਉਹਦੇ ਨਾਲ ਗਲਤ ਕੰਮ ਕੀਤਾ। ਔਰ ਇੱਥੋਂ ਤੱਕ ਬੱਚੇ ਨੇ ਦੱਸਿਆ ਕਿ ਬਾਅਦ ਚ ਮੇਰੇ ਮੂੰਹ ਦੇ ਵਿੱਚ ਵੀ ਉਹਨਾਂ ਨੇ ਗਲਤ ਕੰਮ ਕੀਤਾ। ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਸਮਝ ਸਕਦੇ ਹੋ। ਤਾਂ ਹੁਣ ਸਵਾਲ ਇੱਥੇ ਪੈਦਾ ਹੁੰਦਾ, ਭਾਵੇਂ ਉਹਨਾਂ ਮੁੰਡਿਆਂ ਦੇ ਉੱਪਰ ਬੱਚੇ ਦੀ ਮਾਂ ਨੇ ਪਰਚਾ ਦਰਜ ਕਰਵਾ ਤਾ, ਉਹਨਾਂ ਦੀ ਦਰਖਾਸਤ ਦੇ ਤੀ ਹੈ, ਪਰ ਇੱਕ ਪਾਸੇ ਜਦੋਂ ਅਸੀਂ ਭਈਏ ਭਜਾਓ ਪੰਜਾਬ ਬਚਾਓ ਦੇ ਨਾਅਰੇ ਇੱਕ ਪ੍ਰਵਾਸੀ ਮਜ਼ਦੂਰ ਦੀ ਘਟੀਆ ਕਰਤੂਤ ਕਾਰਨ ਲਾ ਰਹੇ ਹਾਂ, ਤਾਂ ਹੁਣ ਇਹਨਾਂ ਦੇ ਖਿਲਾਫ ਕਿਹੜਾ ਨਾਅਰਾ ਲਾਇਆ ਜਾਏ?
ਇੱਥੇ ਮੈਂ ਕਹੂੰਗਾ, ਥੋੜ੍ਹਾ ਜਿਹਾ ਆਪਾਂ ਸੋਚੀਏ, ਸਮਝੀਏ ਕਿ ਇਹ ਘਟਨਾਵਾਂ ਦਾ ਅਸਲ ਕਾਰਨ ਕੀ ਹੈ। ਵੇਖੋ, ਹਰ ਇੱਕ ਦੇ ਅਲੱਗ-ਅਲੱਗ ਵਿਚਾਰ ਹੋ ਸਕਦੇ ਨੇ, ਪਰ ਮੇਰਾ ਵਿਚਾਰ ਇਹ ਆ ਕਿ ਇਹਨਾਂ ਘਟਨਾਵਾਂ ਦਾ ਕਾਰਨ ਕੋਈ ਇੱਕ ਧਰਮ, ਕੋਈ ਇੱਕ ਜਾਤ, ਕੋਈ ਇੱਕ ਤਬਕਾ ਨਹੀਂ ਹੈ। ਕਿਸੇ ਵੀ ਤਬਕੇ ਦੇ ਲੋਕਾਂ ਦੇ ਵਿੱਚ ਜਿਹੜੀ ਘਟੀਆ ਸੋਚ, ਜਿਨ੍ਹਾਂ ਜਿਨ੍ਹਾਂ ਵਿਅਕਤੀਆਂ 'ਚ ਸੋਚ ਘਟੀਆ, ਵਿਚਾਰਧਾਰਾ ਘਟੀਆ ਤੇ ਮਾਨਸਿਕਤਾ ਘਟੀਆ, ਉਹ ਹੀ ਇਹਨਾਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਹੈ। ਕੋਈ ਵੀ ਭਾਈਚਾਰਾ ਸਾਰਾ ਜ਼ਿੰਮੇਵਾਰ ਨਹੀਂ ਹੈ। ਜਿਵੇਂ ਭਈਏ ਭਜਾਓ ਪੰਜਾਬ ਬਚਾਓ ਦਾ ਨਾਅਰਾ ਹੁਸ਼ਿਆਰਪੁਰ ਦੀ ਘਟਨਾ ਕਾਰਨ ਲੱਗ ਰਿਹਾ ਬੱਚੇ ਦੇ ਨਾਲ, ਮੈਂ ਪੁੱਛਣਾ ਚਾਹੁੰਦਾ ਕਿ ਜੇ ਸਾਰੇ ਭਈਏ ਭਜਾ ਦਿੱਤੇ ਜਾਣ ਤਾਂ ਕੀ ਫਿਰ ਪੰਜਾਬ 'ਚੋਂ ਇਹ ਸਾਰਾ ਕੁਝ ਖਤਮ ਹੋ ਜਾਏਗਾ? ਆ ਜਿਹੜੀ ਮੈਂ ਤੁਹਾਨੂੰ ਘਟਨਾ ਦੱਸੀ ਆ ਫਰੀਦਕੋਟ ਦੇ ਪਿੰਡ ਕੰਮੇਆਣਾ ਦੇ ਵਿੱਚ ਹੁਣ ਤਾਜ਼ੀ ਜਿਹੜੀ ਵਾਪਰੀ ਹੈ, ਫਿਰ ਇਹਦਾ ਕੀ ਕਰਾਂਗੇ? ਪੰਜਾਬ ਦੇ ਵਿੱਚ ਜਿੰਨੀਆਂ ਵੀ ਹੁਣ ਤੱਕ ਇਹੋ ਜਿਹੀਆਂ ਗੰਦੀਆਂ ਘਟਨਾਵਾਂ ਹੋਈਆਂ ਨੇ, ਦੁਸ਼ਕਰਮ ਦੀਆਂ ਜਾਂ ਰੇਪ ਬਲਾਤਕਾਰ ਦੀਆਂ, ਉਹਨਾਂ ਦੇ ਵਿੱਚੋਂ ਜਿਹੜੇ ਅੰਕੜੇ ਨੇ, ਜਿਹੜੇ ਕੇਸ ਨੇ, ਉਹ ਸਾਬਤ ਕਰਦੇ ਨੇ ਕਿ 98-99% ਘਟਨਾਵਾਂ, 100 ਚੋਂ 99 ਦੇ ਕਰੀਬ ਘਟਨਾਵਾਂ ਸਾਡੇ ਆਸ-ਪਾਸ ਰਹਿਣ ਵਾਲੇ ਪੰਜਾਬੀਆਂ ਦੁਆਰਾ ਕੀਤੀਆਂ ਗਈਆਂ ਨੇ। ਫਿਰ ਹੁਣ ਇੱਥੇ ਕੀ ਕਵਾਂਗੇ? ਕਿ ਉਹਨਾਂ ਨੂੰ ਵੀ ਕੱਢਣ ਦਾ ਨਾਅਰਾ ਲਾਈਏ? ਅਸਲ ਜੜ੍ਹ ਕਿਤੇ ਹੋਰ ਹੈ, ਉਹ ਸੋਚ, ਸਮਝ, ਮਾਨਸਿਕਤਾ ਤੇ ਵਿਚਾਰਧਾਰਾ 'ਚ ਹੈ। ਹੁਣ ਦੇਖੋ, ਸਾਡੇ ਬਹੁਤ ਸਾਰੇ ਜਿਹੜੇ ਪੰਜਾਬੀ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਉਹ ਬਾਹਰਲੇ ਦੇਸ਼ਾਂ 'ਚ ਗਏ ਨੇ, ਉਹਨਾਂ ਦੇ ਵਿੱਚੋਂ ਵੀ ਕਈ ਜਿਹੜੀ ਮਾੜੀ ਸੋਚ, ਮਾੜੀ ਮਾਨਸਿਕਤਾ ਵਾਲੇ ਨੇ, ਉੱਥੇ ਕੋਈ ਗਲਤ ਘਟਨਾ ਕਰ ਦਿੰਦੇ ਨੇ। ਤਾਂ ਕੀ ਜੇ ਉੱਥੋਂ ਦੇ ਲੋਕ ਫਿਰ ਪੰਜਾਬੀ ਭਜਾਓ ਤੇ ਦੇਸ਼ ਬਚਾਓ ਦਾ ਨਾਅਰਾ ਲਾ ਕੇ ਰੌਲਾ ਪਾ ਲੈਣ, ਤਾਂ ਕੀ ਇਹ ਠੀਕ ਹੋਏਗਾ? ਮੈਂ ਫਿਰ ਕਹਿਣਾ, ਜਿਹੜੇ ਉਹ ਪ੍ਰਵਾਸੀ ਵਿਅਕਤੀ ਨੇ ਹੁਸ਼ਿਆਰਪੁਰ 'ਚ 5 ਸਾਲਾਂ ਦੇ ਬੱਚੇ ਨਾਲ ਉਹ ਘਟਨਾ ਕੀਤੀ ਹੈ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨੂੰ ਬਿਲਕੁਲ ਬਖਸ਼ਣਾ ਤਾਂ ਦੂਰ ਦੀ ਗੱਲ, ਉਹਨੂੰ ਦਹਿਲਾ ਦੇਣ ਵਾਲੀ ਸਜ਼ਾ ਦੇਣੀ ਚਾਹੀਦੀ ਹੈ। ਪਰ ਇਹ ਕਹਿਣਾ ਕਿ ਸਾਰੇ ਭਈਏ ਭਜਾ ਦਿਓ, ਮੈਨੂੰ ਇਹ ਗੱਲ ਠੀਕ ਨਹੀਂ ਲੱਗੀ, ਮੇਰੀ ਸੋਚ ਨੂੰ ਇਹ ਗੱਲ ਠੀਕ ਨਹੀਂ ਲੱਗੀ, ਕਿਉਂਕਿ ਦੂਰਦਰਸ਼ਤਾ ਨਾਲ ਸੋਚਣਾ ਜ਼ਰੂਰੀ ਹੈ। ਹੁਣ ਬਿਹਾਰ ਦੇ ਵਿੱਚ ਸਾਡਾ ਪਟਨਾ ਸਾਹਿਬ, ਜਿੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ ਸੀ, ਉਹ ਸਥਾਨ ਬਿਹਾਰ 'ਚ ਹੈ। ਉੱਥੇ ਆਸ-ਪਾਸ ਸਾਡੇ ਸੈਂਕੜੇ ਹਜ਼ਾਰਾਂ ਪੰਜਾਬੀ ਪਰਿਵਾਰ, ਗੁਰਸਿੱਖ ਪਰਿਵਾਰ ਵੀ ਰਹਿੰਦੇ ਨੇ। ਜੇ ਉੱਥੇ ਕੋਈ ਇੱਕ ਵਿਅਕਤੀ ਸਾਡੇ ਪੰਜਾਬੀਆਂ 'ਚੋਂ ਕੋਈ ਗਲਤ ਘਟਨਾ ਕਰ ਦੇ, ਤਾਂ ਉੱਥੋਂ ਦੇ ਲੋਕ ਸਾਰਿਆਂ ਦੇ ਖਿਲਾਫ ਨਾਅਰਾ ਲਾਉਣ ਲੱਗ ਪੈਣ ਵੀ ਇਹਨਾਂ ਨੂੰ ਇੱਥੋਂ ਭਜਾਓ ਤੇ ਬਿਹਾਰ ਬਚਾਓ, ਤਾਂ ਕੀ ਇਹ ਠੀਕ ਹੋਏਗਾ? ਇਹ ਬਿਲਕੁਲ ਗਲਤ ਹੋਏਗਾ। ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਮੁਤਾਬਕ ਵੇਖ ਲਓ, ਜਿਹੜੇ ਮੁਗਲ ਸੀ, ਜਿਹੜੇ ਉਹਨਾਂ ਚੋਂ ਕਈ ਮੁਸਲਮ ਸੀ, ਉਹਨਾਂ ਨੇ ਬਹੁਤ ਧੱਕਾ, ਜ਼ਬਰ, ਜ਼ੁਲਮ ਕੀਤਾ। ਜਿਵੇਂ ਕਿ ਵਜ਼ੀਰ ਖਾਨ ਸੀ, ਜਿਵੇਂ ਕਿ ਮੀਰ ਮਨੂ ਸੀ, ਉਹਨਾਂ ਨੇ ਬਹੁਤ ਬੇਇੰਤਹਾ ਜ਼ੁਲਮ ਕੀਤੇ। ਪਰ ਉਹਨਾਂ ਦੇ ਵਿੱਚੋਂ ਹੀ, ਉਸੇ ਕੈਟਾਗਰੀ ਦੇ ਵਿੱਚੋਂ ਹੀ ਗਨੀ ਖਾਂ ਤੇ ਨਬੀ ਖਾਂ ਵੀ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਡਟ ਕੇ ਸਾਥ ਦਿੱਤਾ। ਉਹਨਾਂ ਦੇ ਵਿੱਚੋਂ ਹੀ ਨਵਾਬ ਮਲੇਰਕੋਟਲਾ ਵੀ ਸੀ, ਜਿਹਨੇ ਹਾ ਦਾ ਨਾਅਰਾ ਮਾਰਿਆ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ। ਉਹਨਾਂ ਦੇ ਵਿੱਚੋਂ ਹੀ ਪੀਰ ਬੁੱਧੂ ਸ਼ਾਹ ਔਰ ਉਹਦੇ ਚੇਲੇ ਤੇ ਚਾਰ ਪੁੱਤਰ ਵੀ ਸੀ, ਜਿਹੜੇ ਗੁਰੂ ਸਾਹਿਬ ਦਾ ਡਟ ਕੇ ਸਾਥ ਦਿੰਦੇ ਹੋਏ ਲੜਾਈ 'ਚ ਸ਼ਾਮਲ ਹੋਏ। ਕੋਈ ਵੀ ਇੱਕ ਕੈਟਾਗਰੀ ਸਾਰੀ ਦੋਸ਼ੀ ਨਹੀਂ ਹੁੰਦੀ, ਇਹ ਮੇਰੀ ਸੋਚ ਹੈ, ਮੇਰਾ ਮੰਨਣਾ। ਹੁਣ ਤੁਸੀਂ ਅੰਕੜੇ ਦੇਖੋ, ਆਪਣੇ ਪੰਜਾਬ ਦੇ ਵਿੱਚ ਜਿੰਨੀਆਂ ਚੋਰੀਆਂ, ਡਕੈਤੀਆਂ, ਕਤਲ ਤੇ ਲੜਕੀਆਂ ਦੇ ਨਾਲ ਬਲਾਤਕਾਰ ਵਗੈਰਾ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਦੇ ਵਿੱਚੋਂ 98-99% ਬਾਹਰਲਿਆਂ ਨੇ ਨਹੀਂ, ਸਾਡੇ ਆਸ-ਪਾਸ ਰਹਿਣ ਵਾਲੇ ਗੰਦੀ ਸੋਚ ਵਾਲੇ ਲੋਕਾਂ ਨੇ ਕੀਤੀਆਂ ਨੇ। ਫਿਰ ਇੱਥੇ ਹੁਣ ਕੀ ਕਰਾਂਗੇ, ਦੱਸੋ? ਮੈਨੂੰ ਲੱਗਦਾ ਹੈ ਸਾਨੂੰ ਥੋੜ੍ਹਾ ਜਿਹਾ ਸਾਨੂੰ ਵੱਧ ਬੁੱਧੀ ਤੋਂ ਕੰਮ ਲੈਣਾ ਚਾਹੀਦਾ ਹੈ ਕਿ ਟਾਰਗੇਟ ਕਰਨਾ ਕਿਹਨੂੰ ਹੈ। ਟਾਰਗੇਟ ਉਹਨਾਂ ਸਾਰਿਆਂ ਨੂੰ ਕਰਨਾ ਚਾਹੀਦਾ ਹੈ ਜਿਨ੍ਹਾਂ ਦੀ ਸੋਚ ਮਾੜੀ ਹੈ, ਜਿਨ੍ਹਾਂ ਦੀ ਅਕਲ ਮਾੜੀ ਹੈ, ਜਿਨ੍ਹਾਂ ਦੀ ਮਾਨਸਿਕਤਾ ਗਲਤ ਹੈ। ਉਹ ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਪੰਜਾਬੀ ਹੈ, ਸਾਰਿਆਂ ਨੂੰ ਹੀ ਵਿਰੋਧ ਕਰਨਾ ਚਾਹੀਦਾ। ਹੁਣ ਤੁਸੀਂ ਦੇਖੋ, ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਘਟਨਾਵਾਂ ਰੇਪ ਦੀਆਂ ਹੋਈਆਂ। 2-2 ਮਹੀਨਿਆਂ ਦੀ ਬੱਚੀ ਤੋਂ ਲੈ ਕੇ 80-80 ਸਾਲ ਦੀ ਬੇਬੇ ਤੱਕ ਦੇ ਬਲਾਤਕਾਰ ਹੋਏ ਨੇ ਔਰ ਪੰਜਾਬੀਆਂ ਨੇ ਸਾਡੇ ਵਿੱਚੋਂ ਕੀਤੇ। ਹੁਣ ਉਹਨਾਂ ਬਾਰੇ ਕੀ ਕਵਾਂਗੇ? ਮੈਂ ਨਹੀਂ ਕਹਿੰਦਾ ਕਿ ਉਹ ਸਹੀ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਘਟੀਆ ਇਨਸਾਨ ਨੇ, ਉਹਨਾਂ ਨੂੰ ਟਾਰਗੇਟ ਕਰਨਾ ਬਣਦਾ। ਪਰ ਸਾਰੀ ਕਮਿਊਨਿਟੀ ਨੂੰ, ਮੇਰੀ ਜੋ ਅੰਦਰ ਦੀ ਸੋਚ ਜਿੰਨੀ ਕੁ ਵੀ ਗੁਰੂ ਸਾਹਿਬਾਨਾਂ ਤੋਂ ਜਾਂ ਤੁਹਾਡੇ ਵਰਗੇ ਚੰਗੇ ਲੋਕਾਂ ਤੋਂ ਸਿੱਖੀ ਹੈ, ਉਹਦੇ ਮੁਤਾਬਕ ਕਿਸੇ ਵੀ ਸਾਰੀ ਕਮਿਊਨਿਟੀ ਨੂੰ, ਕਿਸੇ ਵੀ ਸਾਰੇ ਭਾਈਚਾਰੇ ਨੂੰ ਟਾਰਗੇਟ ਨਹੀਂ ਕੀਤਾ ਜਾ ਸਕਦਾ। ਇਹ ਬੇਇਨਸਾਫੀ ਹੈ। ਦੇਖੋ, ਫਰੀਦਕੋਟ ਦੇ ਇੱਕ ਪਿੰਡ ਦੇ ਵਿੱਚ 4 ਕੁ ਮਹੀਨੇ ਪਹਿਲਾਂ ਦੀ ਖਬਰ ਹੈ, ਇੱਕ ਪਿਓ ਨੇ ਆਪਣੀ ਧੀ ਦੇ ਨਾਲ ਕਈ ਮਹੀਨਿਆਂ ਤੋਂ ਲਗਾਤਾਰ ਗਲਤ ਕੰਮ ਕੀਤਾ ਤੇ ਫਿਰ ਉਹ ਤਾਂ ਪੰਜਾਬੀ ਸੀ, ਉਹ ਤਾਂ ਪੱਗ ਵੀ ਸਿਰ ਤੇ ਬੰਨ੍ਹਦਾ ਸੀ, ਕੀ ਕਵਾਂਗੇ ਫਿਰ ਉਹਨੂੰ? ਦੇਖੋ, ਸਿੱਧੀ ਸਾਫ਼ ਗੱਲ ਹੈ ਕਿ ਚੰਗੇ ਜਾਂ ਮਾੜੇ ਸੋਚ ਵਾਲੇ ਤੇ ਅਕਲ ਵਾਲੇ ਇਨਸਾਨ ਹਰ ਕਮਿਊਨਿਟੀ 'ਚ ਨੇ। ਸੋ ਮੈਨੂੰ ਲੱਗਦਾ ਹੈ ਇਸ ਤਰ੍ਹਾਂ ਟਾਰਗੇਟ ਨਹੀਂ ਕਰਨਾ ਚਾਹੀਦਾ ਕਿਸੇ ਪੂਰੀ ਦੀ ਪੂਰੀ ਕਮਿਊਨਿਟੀ ਨੂੰ, ਜਿਵੇਂ ਭਈਏ ਭਜਾਓ ਤੇ ਪੰਜਾਬ ਬਚਾਓ ਦਾ ਨਾਅਰਾ ਲੱਗ ਚੁੱਕਾ ਹੈ। ਮੈਂ ਫਿਰ ਕਹਿਣਾ, ਜਿਹੜੇ ਉਸ ਵਿਅਕਤੀ ਨੇ, ਪ੍ਰਵਾਸੀ ਨੇ ਉਹ ਕਰਤੂਤ ਕੀਤੀ ਹੈ, ਉਹਨੂੰ ਚੌਂਕ 'ਚ ਖੜ੍ਹਾ ਕੇ ਗੋਲੀ ਮਾਰਨ ਦੀ ਲੋੜ ਹੈ। ਜੇ ਕਾਨੂੰਨ ਇਸ ਤਰ੍ਹਾਂ ਦਾ ਬਣੇ ਤਾਂ ਇੰਨਾ ਸਖਤ ਹੋਣਾ ਚਾਹੀਦਾ। ਉਹਨੇ ਬਹੁਤ ਭੈੜੀ ਕਰਤੂਤ ਕੀਤੀ ਹੈ, ਉਹ ਬਹੁਤ ਘਟੀਆ ਹੈ। ਪਰ ਇੱਥੇ ਬਹੁਤ ਸਾਰੇ ਇਹੋ ਜਿਹੇ ਪ੍ਰਵਾਸੀ ਵੀ ਨੇ ਜਿਨ੍ਹਾਂ ਨੇ ਚੰਗੇ ਕੰਮ ਵੀ ਕੀਤੇ ਨੇ। ਆ ਸਾਡੇ ਪਾਣੀ ਆਇਆ ਰਾਜਸਥਾਨ ਚੋਂ, ਬਿਹਾਰ ਚੋਂ, ਹਰਿਆਣੇ ਚੋਂ, ਯੂਪੀ ਚੋਂ ਕੈਂਟਰ ਟਰਾਲੀਆਂ ਭਰ ਕੇ ਆਈਆਂ ਨੇ। ਉਹ ਚੰਗੇ ਲੋਕ ਵੀ ਹੈਗੇ ਆ ਯਾਰ। ਇਸ ਕਰਕੇ ਸਾਨੂੰ ਪੂਰੀ ਕੈਟਾਗਰੀ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਇਹ ਮੈਨੂੰ ਲੱਗਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।